ਚੰਪੌਰ ਸਾਹਿਬ ਕੇ ਭਗੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਆਏ ਸੀ ਅਰ ਉਹ ਇੱਕ ਹਸਤਾਲ ਦਾ ਸਾਡੇ ਦਾ ਉਦਘਾਟਨ ਕਰਕੇ ਗਏ ਚੰਪੌਰ ਸਾਹਿਬ ਵਾਲੇ ਦਾ ਜਿਹੜਾ ਇਹਨਾਂ ਦੇ ਸ਼ੋਧਿਆ ਜੀ ਬੋਲ ਰਹੇ ਕਿ ਅਸੀਂ ਸਾਮ-ਦਾਮ-ਡੰਡ ਭੇਦ ਸਾਰਾ ਕੁਝ ਬੜਦਦੇ ਉਹਦੇ ਵਿੱਚ ਭੇਦ ਦਾ ਮਤਲਬ ਹੈ ਕਿ ਭੇਦ ਰੱਖਣਾ ਸਚਾਈ ਨੂੰ ਅਸਲੀ ਬਾਹਰ ਨਿਕੜਨਾ ਉਹੀ ਕੁਛੇ ਕਰ ਰਹੇ ਸਚਾਈ ਇਹ ਹਸਤਾਲ ਦੀ ਆ ਮੇਰੇ ਕੋਲ ਫਾਇਲ ਹੈ ਕਿ ਇਹਦਾ ਹਸਤਾਲ ਹੈ 21 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸੀ ਉਦੋਂ ਇਹ ਹਸਪਤਾਲ ਕਮਿਊਨਿਟੀ ਹੈਲਥ ਸੈਂਟਰ ਸੀ ਸੀਐਸਏ ਇਹਨੂੰ ਸਬ ਡਿਵੀਜ਼ਨ ਹਸਪਤਾਲ ਬਣਾਤਾ ਉਦੋਂ ਹੀ ਮંજૂર ਹੋ ਗਿਆ ਸਾਰਾ ਕੁਝ ਅੱਜ ਟੈਂਡਰ ਹੈ ਮੇਰੇ ਕੋਲ ਜਦੋਂ ਟੈਂਡਰ ਲੱਗਿਆ ਤੇ 22 ਦੇ ਬਾਅਦ ਮਹੀਨੇ ਤੱਕ ਕੰਪਲੀਟ ਹੋ ਗਿਆ ਸੀ ਹਸਪਤਾਲ ਉਸ ਤੋਂ ਬਾਅਦ ਅੱਜ ਤੱਕ ਇਸੇ ਤਰ੍ਹਾਂ ਪਿਆਰਿਆਂ ਇਹਨਾਂ ਨੇ ਦਾ ਘਾਟ ਨਹੀਂ ਕੀਤਾ ਇਹ ਸਾਡੀ ਸਰਕਾਰ ਨੇ ਹਸਪਤਾਲ ਬਣਾਇਆ ਇਹਨੂੰ ਕਮਿਊਨਿਟੀ ਹੈਲਥ ਸੈਂਟਰ ਤੋਂ ਸਿਵ ਰਸਤਾ ਲ ਬਣਾਇਆ ਅੱਜ ਬਿਨਾਂ ਕਾਰਨ ਆ ਕੇ ਮੁੱਖ ਮੰਤਰੀ ਜੀ ਉੱਥੇ ਆ ਕੇ ਫੋਟੋਆ ਤਰਾ ਕੇ ਵੀਡੀਓ ਬਣਾ ਕੇ ਰੌਲਾ ਪਾਦੇ ਚਲੇਗੇ ਇਹਨਾਂ ਦੀ ਅਸਲੀਅਤ ਇਹ ਹੈ ਕਿ ਇਹ ਇੱਕ ਦਿਖਾਵਾ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ ਲੇਕਿਨ ਲੋਕ ਸਭ ਜਾਗਰਤ ਹੋ ਗਏ ਐ ਇਸ ਤਰ੍ਹਾਂ ਦੀਆਂ ਕੋਈ ਫਾਇਦਾ ਨਹੀਂ ਤੁਹਾਨੂੰ ਰੌਲਾ ਪਾ ਕੇ ਤੁਸੀਂ ਇਸ ਹਸਤਾਣ ਨੂੰ ਸਾਢੇ 3 ਸਾਲ ਡਿਲੇ ਕੀਤਾ ਇਹ ਕਮਿਊਨਿਟੀ ਹੈਲਥ ਕੇਂਟਰ ਤੋਂ ਉਦੋਂ ਹੀ ਬਣ ਗਿਆ ਸੀ 19 ਡਾਕਟਰ ਇੱਥੇ ਹੋਣੇ ਚਾਹੀਦੇ ਸੀ ਸਾਢੇ 3 ਸਾਲ ਤੁਸੀਂ ਇੱਕ ਡਾਕਟਰ ਰੱਖਿਆ ਤੇ ਸੱਤ ਤਾਂ ਇੱਥੇ ਪਹਿਲਾਂ ਵੀ ਰਹਿੰਦੇ ਸੀ ਤੁਸੀਂ ਹੈਲਥ ਦੇ ਸਿਸਟਮ ਨੂੰ ਬਿਲਕੁਲ ਖਰਾਬ ਕਰ ਰਹੇ ਹੋ ਤੁਹਾਡੇ ਪਾਸ ਕੋਈ لیاقت ਨਹੀਂ ਕੋਈ ਤੁਸੀਂ ਹੈਲਥ ਦੇ ਵਿੱਚ ਤਰੱਕੀ ਨਹੀਂ ਕਰ ਰਹੇ ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਵੀ ਤੁਸੀਂ ਸੰਭਾਲ ਸੰਭਾਰ ਔਰ ਅੱਗੇ ਨਹੀਂ ਵਧਾ ਸਕੇ ਜਿੰਨਾ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਇਸ ਇਲਾਕੇ ਦਾ ਨੁਕਸਾਨ ਕੀਤਾ ਹੈ ਪੁਲ ਨਾ ਬਣਾ ਕੇ ਯੂਨੀਵਰਸਿਟੀ ਬੰਦ ਕਰਕੇ ਦੋ ਆਈਟੀਆਈਆਂ ਬੰਦ ਕਰਕੇ ਕਾਲਜ ਬੰਦੇ ਸੀ ਦੋ ਸੜਕਾਂ ਰੋਕੀਆਂ ਹੋਈਆਂ ਤੁਸੀਂ ਹੋਰ ਤਰੱਕੀ ਰੋਕੀ ਹੋਈ ਹੈ ਤੇ ਅੱਜ ਸਾਡਾ ਬਣਾਇਆ ਹੋਇਆ ਹਸਪਤਾਲ ਤੁਸੀਂ ਤੁਹਾਡੇ ਕਰਕੇ ਬਾਬਾ ਖਟਕੇ ਚਲੇ ਗਏ ਤੁਹਾਨੂੰ ਮੁਬਾਰਕ ਹੋ